ਪਟਿਆਲਾ ਦੇ ਨੇੜਲੇ ਪਿੰਡ ਰੋਹਿਨੀ 'ਚ ਲੁਟੇਰਿਆਂ ਵੱਲੋਂ ਗਿਆਰਾਂ ਸਾਲਾ ਬੱਚੇ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਪਰ ਪਿੰਡ ਦੇ ਹੀ ਇੱਕ ਵਿਅਕਤੀ ਦੇ ਮੌਕੇ ਤੇ ਪਹੁੰਚ ਜਾਣ ਨਾਲ ਬੱਚੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਨਾਕਾਮਯਾਬ ਰਹੀ। ਪਿੰਡ ਵਾਸੀਆਂ ਦੀ ਮੁਸਤੈਦੀ ਨਾਲ ਇੱਕ ਲੁਟੇਰੇ ਨੂੰ ਫੜ ਲਿਆ ਗਿਆ, ਜਦੋਂ ਕਿ ਤਿੰਨ ਲੁਟੇਰੇ ਭੱਜਣ 'ਚ ਕਾਮਯਾਬ ਰਹੇ।
ਮੈਂ ਨਾ ਉਧਰ ਖੜਾ ਸੀਗਾ, ਉਹਨਾਂ ਨੇ ਨਾਮ ਪੁੱਛਿਆ, ਫਿਰ ਨਾ ਉਹ ਉਹ ਕਹਿੰਦਾ ਤੇਰਾ ਘਰ ਕਿੱਥੇ ਹੈ? ਫਿਰ ਨਾ ਉਹ ਨਾ ਮੈਨੂੰ ਨਾ ਮੂੰਹ 'ਚ ਬ- ਅਹ ਮੂੰਹ 'ਤੇ ਹੱਥ ਰੱਖ ਕੇ ਨਾ ਲੈ ਗਿਆ।
ਕੌਣ ਲੈ ਗਿਆ?
ਉਹ ਬੰਦਾ।
ਸਾਨੂੰ ਤਾਂ ਫੋਨ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਇਸ ਤਰ੍ਹਾਂ ਕਰਕੇ ਬੰਦਾ ਫੜਿਆ ਵੀ ਬੱਚਾ ਚੱਕਦਾ ਸੀ ਕੋਈ, ਉਹਦੇ ਬਾਰੇ।
ਕਾਰਨ ਸੀ ਕਿਵੇਂ ਕੋਈ ਬੱਚਾ ਬਰਾਮਦ ਹੋਇਆ ਇਸ ਤੋਂ ਕੀ ਕਹਿੰਦਾ ਹੈ?
ਇੱਥੇ ਆ ਗਏ ਜਦੋਂ ਪਬਲਿਕ ਇਕੱਠੀ ਹੋਈ ਸੀ, ਉਹ ਤਾਂ ਹੁਣ ਮੈਂ ਤੋਂ ਪੁੱਛ ਗਿੱਛ ਕਰਾਂਗੇ, ਬਾਅਦ ਚ ਪਤਾ ਲੱਗੂਗਾ ਵੀ ਕੀ ਸੀ।
ਬਹਰਹਾਲ ਪਿੰਡ ਵਾਸੀਆਂ ਨੇ ਫੜੇ ਗਏ ਲੁਟੇਰੇ ਨੂੰ ਪੁਲਿਸ ਹਵਾਲੇ ਕਰ ਦਿੱਤਾ ਹੈ ਅਤੇ ਪੁਲਿਸ ਇਸ ਮਾਮਲੇ ਦੀ ਜਾਂਚ 'ਚ ਜੁਟ ਗਈ ਹੈ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।